ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਬਰਿੰਦਰਮੀਤ ਸਿੰਘ ਪਾੜਾ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ।
ਦੀ ਰੈਲੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇੱਕ ਤਰੀਕ ਨੂੰ ਲੋਕ ਸਭਾ ਦਾ ਇਲੈਕਸ਼ਨ ਹੋ ਜਾ ਰਿਹਾ, ਜੋ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਹਨ। ਇਹ ਉਹ ਵੋਟਾਂ ਹਨ ਜਿਹਨੇ ਹਿੰਦੁਸਤਾਨ ਦੀ ਸਰਕਾਰ ਨੂੰ ਬਣਾਉਣਾ ਹੈ। ਜੋ ਪਿਛਲੇ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਰਹੀ ਦਸ ਸਾਲ, ਉਹਦੇ ਤੋਂ ਬਾਅਦ ਚੌਦਾਂ ਤੋਂ ਲੈ ਕੇ ਚੌਵੀ ਤੱਕ ਨਰਿੰਦਰ ਮੋਦੀ ਦੀ ਹਿੰਦੁਸਤਾਨ ਦੀ ਸਰਕਾਰ ਚਲਾਈ, ਜਿਸ ਨੇ ਸਾਰੇ ਹਿੰਦੁਸਤਾਨ ਨੂੰ ਇੱਕ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ, ਹਰ ਇੱਕ ਨੂੰ ਬੌਂਡ ਕਰਕੇ ਰੱਖ ਦਿੱਤਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਵਪਾਰੀਆਂ ਨੂੰ। ਸੋ ਲੋਕਾਂ ਦੇ ਵਿੱਚ ਇਹ ਇਲੈਕਸ਼ਨ ਦਾ ਇਸ ਕਰਕੇ ਉਤਸ਼ਾਹ ਆ ਕਿ ਇਸ ਸਰਕਾਰ ਨੂੰ ਚੱਲਦਾ ਕਰਨਾ ਆ। ਇਸ ਪਿੰਡ ਤੋਂ ਵੀ ਸਾਡੀ ਗਿਣਤੀ ਵਿੱਚ ਜੋ ਲਾਗੇ ਇੱਥੇ ਪਿੰਡ ਭੁਗਰੇ ਤੇ ਰੈਲੀ ਹੋ ਰਹੀ ਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ, ਜੋ ਇੱਥੋਂ ਲੋਕ ਸਭਾ ਦੇ ਉਮੀਦਵਾਰ ਹਨ, ਉਹਨਾਂ ਦੇ ਇਹ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਪਿੰਡ ਭਾਗੋਕਾਵਾਂ ਤੋਂ ਬਹੁਤ ਹੀ ਉਤਸ਼ਾਹ ਨਾਲ ਸੰਗਤ ਜਾ ਰਹੀ ਆ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਮੇਰੇ ਵੀਰ ਭੈਣ ਭਰਾ ਇਸ ਇਲੈਕਸ਼ਨ ਤੇ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਇਹ ਹਿੰਦੁਸਤਾਨ ਦੀ ਇਲੈਕਸ਼ਨ ਇੱਕ ਬਹੁਤ ਹੀ ਅਹਿਮ ਇਲੈਕਸ਼ਨ ਆ, ਜਿਸ ਨੇ ਸਾਡੇ ਸਮਾਜ ਨੂੰ, ਖਾਸ ਕਰਕੇ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਹੈ।
ਔਰ ਆਪਣੇ ਪਿੰਡ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਆਪਣੇ ਪਿੰਡ ਨੂੰ ਇਹ ਵਿਸ਼ਵਾਸ ਦਿਵਾਉਣੇ ਆ ਕਿ ਜਿੱਦਾਂ ਅੱਗੇ ਪੰਜ ਸਾਲ ਪਹਿਲਾਂ ਸਰਦਾਰ ਬਰਿੰਦਰਮੀਤ ਸਿੰਘ ਪਾੜਾ ਜੀ ਦੀ ਅਗਵਾਈ ਹੇਠ ਵਿਕਾਸ ਦੇ ਕੰਮ ਹੋਏ ਹਨ, ਲੋਕਾਂ ਦੇ ਨਿੱਜੀ ਕੰਮ ਹੋਏ ਹਨ, ਜਿੱਥੇ ਵੀ ਕਿਤੇ ਉਹਨਾਂ ਨੂੰ ਅਸੀਂ ਆਖਿਆ ਉਹਨਾਂ ਨੇ ਕੰਮ ਕੀਤੇ ਹਨ। ਅੱਗੇ ਵੀ ਸਾਡੀ ਪੁਰਜ਼ੋਰ ਅਪੀਲ ਇਹੋ ਹੀ ਰਹੇਗੀ ਕਿ ਕਾਂਗਰਸ ਪਾਰਟੀ ਦੇ ਤਰਫੋਂ ਹਰ ਪੱਖੋਂ ਹਰ ਤਰ੍ਹਾਂ ਦਾ ਜਿਹੜਾ ਕੰਮ ਇੱਥੇ ਹੋਵੇਗਾ, ਇਹ ਸਾਡੀ ਗਰੰਟੀ ਹੈ।
ਧੰਨਵਾਦ ਜੀ।
Thank you.
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਾਗੋਕਾਵਾਂ ਦੇ ਸਰਪੰਚ ਦੀਦਾਰ ਸਿੰਘ ਵੱਲੋਂ ਪਿੰਡ ਦਾ ਕਾਫੀ ਵੱਡਾ ਸਮੂਹ ਇਕੱਠਾ ਕਰਕੇ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਦੇ ਆਯੋਜਨ ਵਿੱਚ ਪਿੰਡ ਭੁੱਕਰੇ ਦੇ ਸਰਪੰਚ ਗੋਲਡੀ ਵੀ ਸ਼ਾਮਿਲ ਰਹੇ। ਇਸ ਰੈਲੀ ਨੇ ਵਰਿੰਦਰਮੀਤ ਸਿੰਘ ਰੰਧਾਵਾ ਪਾੜਾ ਅਤੇ ਡਿਪਟੀ ਸੀਐਮ ਸੁਖਜਿੰਦਰਮੀਤ ਸਿੰਘ ਰੰਧਾਵਾ ਦਾ ਨਿੱਘਾ ਸਵਾਗਤ ਕੀਤਾ। ਉਹਨਾਂ ਨੇ ਯਕੀਨ ਦਿਵਾਇਆ ਕਿ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ। ਪੱਤਰਕਾਰ ਅਜੀਤਪਾਲ ਦੀ ਵਿਸ਼ੇਸ਼ ਰਿਪੋਰਟ।
Party Sardar Sukhjinder Singh Randhawa, Sardar Barindermeet Singh
अरे कहाँ जा रहा है टोकी? ताऊ एक नहीं तीन काम के लिए जा रहा था, आपने टोक दिया बताओ। और क्या, कानूनी एमएसपी लेनी है ताऊ, खाद बीज से जीएसटी हटवानी है और लोन भी माफ कराना है, समझे?
आएगा लोन से बहत्तर हजार।
ਇਲਾਕਾ ਨਿਵਾਸੀ ਇਕੱਠੇ ਕੀਤੇ ਆ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਰੰਧਾਵਾ ਸਾਹਿਬ ਕੋਲ?
ਬਹੁਤ ਹੀ ਸਤਿਕਾਰਯੋਗ ਮੀਡੀਆ ਭਾਈਚਾਰਕ ਜੋ ਇੱਥੇ ਪਹੁੰਚੇ ਹੋ ਤੁਸੀਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜੋ ਅੱਜ ਇੱਥੇ ਪ੍ਰੋਗਰਾਮ ਲਿਖਿਆ ਗਿਆ ਵਾ, ਉਹਦੇ ਮੁਤਾਬਕ ਅੱਜ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਸ ਸਾਬਕਾ ਡਿਪਟੀ ਸੀਐਮ ਔਰ ਐਮਐਲਏ ਹਲਕਾ ਡੇਰਾ ਬਾਬਾ ਨਾਨਕ, ਔਰ ਉਹਨਾਂ ਦੇ ਨਾਲ ਐਮਐਲਏ ਸਰਦਾਰ ਬਰਿੰਦਰਮੀਤ ਸਿੰਘ ਪਾੜਾ ਗੁਰਦਾਸਪੁਰ ਪਹੁੰਚ ਰਹੇ ਨੇ। ਔਰ ਬਹੁਤ ਵੱਡੇ ਇਕੱਠ 'ਚ ਦੁਨੀਆ ਇੱਥੇ ਪਹੁੰਚੀ ਹੈ, ਕਿਉਂਕਿ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਇਸ ਵਾਰ ਬਹੁਤ ਵੱਡੀ ਲੀਡ ਨਾਲ ਇੱਥੋਂ ਐਮਪੀ ਬਣਾ ਕੇ ਭੇਜਣਗੇ ਇੱਥੋਂ ਲੋਕ ਗੁਰਦਾਸਪੁਰ ਦੇ। ਔਰ ਕਿਉਂਕਿ ਬਹੁਤ ਜੋ ਪਿਛਲੇ ਸਮੇਂ 'ਚ ਇੱਥੇ ਸਨੀ ਦਿਓਲ ਨੇ ਕੀਤਾ, ਕਿਉਂਕਿ ਪੰਜ ਸਾਲਾਂ ਵਿੱਚ ਇੱਕ ਵਾਰ ਮੂੰਹ ਵੀ ਨਹੀਂ ਵਿਖਾ ਸਕੇ, ਉਹਨਾਂ ਤੇ ਬਹੁਤ ਨਾਰਾਜ਼ਗੀ ਜਤਾਉਂਦੇ ਹੋਏ ਲੋਕਾਂ ਨੇ ਇਸ ਵਾਰ ਬਹੁਤ ਭਾਰੀ ਜਿੱਤ ਨਾਲ ਇੱਥੋਂ ਰੰਧਾਵਾ ਸਾਹਿਬ ਨੂੰ ਜਿਤਾ ਕੇ ਭੇਜਣਗੇ। ਠੀਕ ਹੈ ਜੀ।
Thank you. Jaikara ਬੋਲ ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਬਰਿੰਦਰਮੀਤ ਸਿੰਘ ਪਾੜਾ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਕਿਉਂਕਿ ਇਹ ਇਲੈਕਸ਼ਨਾਂ ਦੇ ਵਿੱਚ ਹਰ ਬੰਦੇ ਦਾ, ਹਰ ਇਨਸਾਨ ਦਾ, ਹਰ ਮਾਤਾ ਦਾ, ਹਰ ਭੈਣ ਦਾ ਫਰਜ਼ ਬਣਦਾ ਕਿ ਉਹ ਵੱਧ ਚੜ੍ਹ ਕੇ ਹਿੱਸਾ ਲਵੇ। ਉਹ ਕਿਉਂ ਲਵੇ, ਉਹ ਵੀ ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਇਲੈਕਸ਼ਨ ਨੇ ਹੀ ਸਾਰੇ ਸੰਸਾਰ ਦੀ, ਸਾਰੇ ਹਿੰਦੁਸਤਾਨ ਦੀ, ਸਾਰੀਆਂ ਸਟੇਟਾਂ ਦੀ।
ਐਮਐਲਏ ਰੋਸ਼ਨ ਦੀ ਮਾਰ ਉਹ ਵੀ ਆ ਪਹੁੰਚਿਆ, ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਔਰ ਨਾਰਾ ਬੁਲਾਵਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ।
ਔਰ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਆਪਾਂ ਸਾਰੇ ਇੱਥੇ ਰੰਧਾਵਾ ਸਾਹਿਬ, ਮੇਰੇ ਵੱਡੇ ਭਰਾ ਸਰਦਾਰ ਬਰਿੰਦਰਮੀਤ ਸਿੰਘ ਪਾੜਾ ਐਮਐਲਏ ਗੁਰਦਾਸਪੁਰ, ਇਹਨਾਂ ਦੇ ਪਹੁੰਚਣ ਤੇ ਆਪਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਾਰਿਆਂ ਨੂੰ ਪਤਾ ਹੀ ਆ।
ਉਹ ਪਾੜਿਆ ਆਪਾਂ ਇਹ ਕਮਾਈਆਂ ਕੀਤੀਆਂ, ਆਪਾਂ ਇਹਨਾਂ ਨੂੰ ਐਮਬੀਡੀਏ ਦੇ ਘੁਟਾਲੇ ਨਹੀਂ ਕੀਤੇ, ਅਸੀਂ ਇਹਨਾਂ ਨੂੰ ਐਸਐਸ ਬੋਰਡ ਦੇ ਚੇਅਰਮੈਨ ਲਾ ਕੇ ਲੋਕਾਂ ਕੋਲ ਪੈਸੇ ਨਹੀਂ ਲਏ। ਅਸੀਂ ਮਿਹਨਤ ਦੇ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ। ਔਰ ਕਹਿੰਦਾ ਏ, ਮੈਂ ਇਹਦੀ ਗੱਲ ਸੁਣਿਆ, ਕਹਿੰਦਾ ਇਹਦੇ ਇਹ ਵਿਹਲਾ ਕਰ ਦਿਓ, ਇਹਨੇ ਆਪਣਾ ਉਹ ਮੌਲ ਜਿਹਾ ਬਣਾਇਆ, ਰਾਇਸ ਵਾਲਾ ਬਣਾਇਆ। ਮੈਂ ਆਪਣੀ ਚੈੱਕ ਕਰ ਲਈ, ਦੋਵੇਂ ਬਾਹਾਂ ਖੜੀਆਂ ਤੇ ਜਿਹਦੀ ਇੱਕ ਆ ਇੱਕ ਕਰਿਓ, ਜਿਹਦੀ ਦੋਵੇਂ ਦੋਵੇਂ ਖੜੀਆਂ ਕਰ ਲਿਓ। ਬੋਲੇ ਸੋਨਿਆ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਪੂਰੀ ਆਵਾਜ਼ ਆਏ ਪੂਰੀ ਜਗ੍ਹਾ ਤੇ ਇਕੱਠ ਕੀਤਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਹਾਂ ਜੀ, ਜਦੋਂ ਅਸੀਂ ਛੋਟੇ ਸੀ, ਸ਼ਾਇਦ ਜੰਮੇ ਵੀ ਨਹੀਂ ਹੋਣੇ, ਉਦੋਂ ਦੀਆਂ ਸਾਡੀਆਂ ਬਿਲਡਿੰਗਾਂ ਕਿਰਾਏ ਤੇ ਚੜੀਆਂ ਨੇ ਔਰ ਸਾਡਾ ਅਖਬਾਰਾਂ ਦੇ ਵਿੱਚ ਪੁਰਕੀਆਂ।
ਬਲਜੀਤ ਸਿੰਘ ਜੀ, ਸਾਡੇ ਪ੍ਰਧਾਨ ਸਾਹਿਬ ਤੇ ਸਾਰੇ ਸਟੇਜ ਤੇ ਬੈਠੇ ਸਰਪੰਚ ਸਾਹਿਬਾਨ, ਅੱਜ ਪਿੰਡ 'ਚ ਇਕੱਠੇ ਹੋਏ ਆ। ਵਾਕਿਆ ਹੀ ਪਤਾ ਲੱਗਾ ਕਿ ਕਾਂਗਰਸ ਪਹਿਲਾਂ ਨਾਲੋਂ ਤਕੜੀ ਹੋਈ ਹੈ। ਮੈਂ ਤੁਹਾਡੀ ਤੈਨੂੰ ਇੱਕ ਗੱਲ ਦੱਸਦਾ, ਜਿਸ ਤਰੀਕੇ ਨਾਲ ਤੂੰ ਬੋਲਿਆ, ਇਹ ਜਿਹੜੇ ਤੁਰੇ ਫਿਰਦੇ ਨਾ ਭਮੱਕੜ ਜੇ, ਇਹ ਤੇ ਪਹਿਲਾਂ ਹੀ ਦੱਸ ਦਿੱਤਾ। ਵੇਖਿਆ ਨਾ ਕਿ ਜਦੋਂ ਮੀਂਹ ਪੈਂਦਾ।